ਬਣੇ ਚਾਚਾ ਆਸਾ ਤਾਂ ਦੂਰਾ ਹੋ ਗਿਆ ਈ। ਆ ਦੰਦਲ ਤੇ ਨਹੀਂ ਪੈ ਗਈ। ਕੀ ਹੋਇਆ ਈ?
ਅੱਜ ਹੀ ਆਇਆ ਡੇਰੇ ਤੇ ਮਾਮਾ ਦੇ।
ਲਓ ਜੀ, ਦੂਸਰਾ ਕੱਟਾ ਆਪਣਾ ਆ ਗਿਆ।
ਦੂਸਰਾ ਮੈਂ ਨਹੀਂ ਤੇਰਾ।
ਜੀ ਜੀ, ਆ ਵਾਲਾ।
ਕਿਹੜਾ? ਨਹੀਂ, ਇਹ ਵੜ ਜਾਸੇਗਾ ਉਹ।
ਚਲੋ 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 ਚਲੋ।
ਰਸਤੇ ਸਾਡੇ ਵਾਪਸ ਆ ਜਾਵਣ।
ਓ ਯਾਰ ਉਹ ਨਹੀਂ ਨਹੀਂ, ਜਾਂਦੇ ਜਾਂਦੇ।
ਇਹ ਤੇਰੇ ਜਿੰਮੇ ਨੇ। ਆ ਇੱਥੇ ਨਾਲ ਬੁਲਾਵਾਂ ਤੇ ਬੁਲਾਵਾਂ।
ਯਾਰ ਰਸ਼ਕਾ ਦਾ ਕਮਜ਼ੋਰ ਚਾਚੇ ਦਾ ਯਾਰ।
ਆ ਨਹੀਂ ਛੁੱਟਦਾ।
ਲਓ ਵੀ ਇਹ ਸੀਨ ਕਿਹਨੂੰ ਕਿਹਨੂੰ ਯਾਦ ਹੈ ਬਚਪਨ 'ਚ ਪਈ ਇਹ ਕੌਣ ਕੌਣ ਬੰਦਾ ਛੱਪੜ 'ਚ ਮੱਝਾਂ ਉੱਤੇ ਬਹਿ ਕੇ ਤਾਰੀਆਂ ਲਾਉਂਦੇ ਰਹਿਣ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਆ, ਕਰਦੇ ਆ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਚਾ ਆ ਗਿਆ ਆਪਣੇ ਕੋਲ ਕੱਟਾ ਲੈਣ ਕੀ ਕੱਟਾ ਕਰਤਾ ਸੇਲ।
ਜਿਹੜਾ ਮਰਜ਼ੀ ਹੋਵੇ। ਲੈ ਤੇ ਪੂਰੇ ਕੀ ਕਹਿੰਦੇ ਕੀ ਗੱਲ ਹੈ?
ਕੱਟੇ ਕਿਹੜੇ ਸਾਨੂੰ ਕੋ ਪਤਾ ਵੀ ਲੱਗੇ। ਕੱਟੇ ਕਿਹੜੇ ਸਾਨੂੰ
ਹਾਂ ਦੱਸ ਹੁਣ ਕੀ ਕਰੀਏ?
ਤੂੰ ਖਾਣਾ ਖਾਓ ਪਾ ਪੁੱਤ।
ਔਰ ਰੋਜੇ ਨੇ ਰੋਜੇ ਨਹੀਂ ਹੈਗੇ।
ਸਾਨੂੰ ਕੋ ਪਤਾ ਲੱਗੇ ਕੱਟੇ ਕਿਹੜੇ ਨੇ।
ਮੈਂ ਗੱਡੀ ਚਲਾਉਣ ਡਿਆ।
ਹਾਂ ਚਾਚਾ, ਹੁਣ ਦੱਸ ਕੀ ਲੈਣਾ ਹੈ? ਕੱਟੇ ਚਾ ਆ ਗਿਆ ਸੀ ਪਤਾ ਲੱਗ ਗਿਆ।
ਤਾਂ
ਕੱਟਾ ਲੈਣਾ ਹੈ ਕਿ ਕੱਟੇ ਲੈਣੇ ਨੇ?
ਕੱਟਾ ਲੈਣਾ ਕੱਟੇ?
ਜੋ ਮਰਜ਼ੀ, ਤੂੰ ਪਾਣੀ ਲਿਆ ਪੁੱਤ।
ਅੱਛਾ ਚਲੋ ਪਾਣੀ ਪਵਾਉਣੇ ਤੈਨੂੰ ਰੋਜੇ ਨੇ ਵੈਸੇ ਚਾਚਾ ਯਾਰ।
ਯਾਰ ਰੋਜੇ ਹੈਗੇ ਨੇ।
ਯਾਰ ਮਜ਼ਦੂਰ ਬੰਦਾ ਕਿੱਥੋਂ ਰੱਖ ਸਕਦਾ ਰੋਜ਼ਾ?
ਬਿਲਕੁਲ ਇਹ ਤੇ ਗੱਲ ਤੇ ਠੀਕ ਆ।
ਉਹ ਠੰਡਾ ਪੀਣਾ ਹੈ ਕਿ ਤੱਤਾ ਪੀਣਾ ਹੈ?
ਯਾਰ ਪਾਣੀ ਪਿਆ, ਸਾਦਾ ਪਾਣੀ ਪਿਆ।
ਮਿੱਠਾ ਨਾ ਪਾਵਾਂ ਵਿੱਚ?
ਮੈਂ ਨਾ ਤੈਨੂੰ
ਕਿਉਂ?
ਮਿੱਠਾ ਨਾ ਪਾਵਾਂ?
ਉਹ ਕਿਉਂ? ਤੇਰੇ ਡਾਂਗਾਂ ਦਾ ਕਸਰ ਹੈ ਤੇ ਰੋਜ਼ੇ ਤੇ ਮਿੱਠੇ ਪਾਣੀ ਦਾ ਸੋਲਾ ਮਾਰਨਾ ਲੋਕਾਂ ਨੂੰ।
ਮਿੱਠਾ ਚਾਹੀਦਾ ਹੈ।
ਉਹ ਤੇ ਫਿਰ ਪਾਣੀ ਨਾ ਮੰਗ, ਤੂੰ ਸਾਦਾ ਹੀ ਨਾ ਮੰਗ। ਡਾਂਗਾ ਦੀ ਤੇ ਤੈਨੂੰ ਕਸਰ ਹੈ ਜਿਹੜੇ ਆਉਂਦੇ ਆ ਰੋਜੇ ਵਾਲਿਆਂ ਕੋਲ ਪਾਣੀ ਮੰਗਦਾ ਪਿਆ।
ਇੱਥੇ ਤਾਂ ਸਾਰੇ
ਤੂੰ ਰੋਜ਼ਾ ਰੱਖੇ।
ਲੈ।
ਇੱਥੇ ਤਾਂ ਅੱਲਾ ਦੇ ਬੰਦੇ ਨਰੀਨੇ ਰੱਖ ਕੇ ਉਹ ਵਿਚਾਰਾ ਬੈਠਾ ਹੈ।
ਜਾ ਪੁੱਤ ਪਿਆ ਦੇ ਯਾਰ।
ਪਵਾ ਦੇਣਾ ਚਾਚਾ, ਪਾਣੀ ਪਵਾ ਦੇਣੇ, ਹੋਰ ਦੱਸ।
ਆਖਰੀ ਰੋਜ਼ਾ ਜਾਗ ਨਹੀਂ ਆਇਸ ਤੇ ਨਰੀਨਾ ਰੱਖ।
ਤੂੰ ਰਸ਼ਕਾ ਲਾ ਉੱਥੇ ਤੇ ਆ ਜਾ ਬਹਿ ਮੰਜੀ ਤੇ, ਮੈਂ ਲਿਆਉਂਦਾ ਪਾਣੀ। ਆਹੋ ਉਹ ਉੱਥੇ ਲਾ। ਜਨਾਬ ਕੱਟਾ ਦੋ ਸੇਲ ਕੀਤੇ ਆ ਤੇ ਉਹ ਜਿਹੜਾ ਨਾ ਚਾਚਾ ਹੈ ਲੱਦਣ ਤੇ ਇਹਨੂੰ ਕੱਟੇ ਲਦਾਉਣੇ ਨੇ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। 500 ਦਾ ਰੌਲਾ ਪਿਆ।
ਮੈਂ ਕਿਹਾ ਚਲੋ ਲਦਾਓ ਯਾਰ।
ਇਹ ਸੌ ਸੌ ਦੋ ਸੌ ਦਾ ਔਕਾਤ ਕੋਈ
ਤੂੰ ਦੱਸੇ।
ਦੇ ਦੇ
ਨਹੀਂ।
ਨਹੀਂ ਤੂੰ ਦੱਸੇ ਬਈ।
ਦਾਂਗੇ ਦੇ ਦਾਂਗੇ।
ਉਹ ਸੌ ਦੋ ਸੌ ਦਾ ਔਕਾਤ ਕੋਈ ਨਹੀਂ, ਮੇਰੇ ਕੋਲ ਹੁੰਦਾ ਤਾਂ ਮੈਂ ਦੇ ਦੇਣਾ ਸੀ। ਤਲਾਸ਼ੀ ਲੈ।
ਕਿੰਨੇ ਦੇਣੇ ਨੇ? ਉਹਦੇ ਕੋਲ ਲੈ ਕੇ ਦੇ ਦੇ ਵੀ ਮੈਨੂੰ ਕਿੰਨੇ ਦੇਵਾਂ ਇਹਨੂੰ?
ਦੇ ਦੇ ਦੋ ਸੌ ਦੇ, ਤਾਂ ਹੋਰ ਕੀ ਕਰਨਾ ਹੈ?
ਦੋ ਕੱਟਾਂ ਦਾ 200 ਵੇਖ ਲਓ ਜੀ।
ਵੇਖ ਲਓ ਭਰਾ, ਉਹਦੇ ਨਾਲ ਗੱਲ ਕਰਾ, ਮੈਂ ਦੇ ਦੇਣਾ।
ਆਹੋ ਗੱਲ ਕਰਵਾ ਯਾਰ ਉਹਦੇ ਨਾਲ।
ਮੈਂ ਦੇ ਦੇਣਾ ਪੈਸੇ ਦੀ ਗੱਲ ਕੋਈ ਨਹੀਂ ਯਾਰ, ਇਰਫਾਨ ਨਾਲ ਗੱਲ ਕਰਾ ਦੇ ਮੇਰੀ, ਭਾਵੇਂ ਹਜ਼ਾਰ ਲੈ ਲਾ। ਉਹ ਮੈਨੂੰ ਕਹਿ ਦੇਵੇ ਮੈਂ ਹਜ਼ਾਰ
ਆਹੋ ਭਾਈ ਚਾਚੇ ਨੂੰ ਲੈ ਕੇ ਦਿਓ ਯਾਰ। ਕਿ ਚਾਚੇ ਦੀ ਈਦ ਬਣੇ ਚਾਚਾ ਆਸਾ ਤਾਂ ਦੂਰਾ ਹੋ ਗਿਆ ਈ।
ਉਹ ਪੈ ਗਈ।
ਆ ਦੰਦਲ ਤੇ ਨਹੀਂ ਪੈ ਗਈ। ਕੀ ਹੋਇਆ ਈ?
ਅੱਜ ਹੀ ਆਇਆ ਡੇਰੇ ਤੇ ਮਾਮਾ ਦੇ।
ਕਰਵਾ ਗੱਲ ਇਰਫਾਨ
ਹੈਲੋ।
ਗੱਲ ਕਰਵਾ ਉਹਦੀ।
ਯਾਰ ਇੱਥੇ ਰਫੜ ਪੈ ਗਿਆ ਭਾਈ।
ਓਏ ਨੂੰ ਖੁਦਾ ਬਖਸ਼ ਨਾਲ ਗੱਲ ਕਰ, ਰਫੜ ਨਾਲ ਗੱਲ ਕਰ।
ਔਰ ਰਫੜ ਪੈ ਗਿਆ, ਉਹ ਮੁਲਾਜ਼ਮ ਉਹ ਆਂਦਾ ਭਾਈ 500 ਰੁਪਇਆ ਦਾ ਇੱਕ ਕੱਟੇ ਦਾ ਲਾ ਦਿੰਦਾ, ਦੋ ਦਾ 10000 ਰੁਪਇਆ ਮੈਂ ਲੈਣਾ ਹੈ।
10000 ਨਹੀਂ ਹੋਈ ਚਾਚਾ।
ਦੋ ਕੱਟੇ ਦਾ 1000 ਰੁਪਇਆ ਮੰਗਣ ਡਿਆ ਹੈ, ਪੰਜ ਪੰਜ ਸੌ ਕੇ ਕੱਟਦਾ।
ਈਦ ਆਈ ਆ।
ਗੱਲ ਕਰ।
ਕੌਣ ਹੈਗਾ?
ਉਹ ਜਫਰ।
ਯਾਰ ਤੂੰ ਜਿਹਦੇ ਡੰਗਰ ਹੈਗੇ ਨੇ ਉਹਨਾਂ ਨਾਲ ਗੱਲ ਕਰਾ।
ਗੱਲ ਕਰਾ ਤੂੰ ਨਾਲ।
ਹਾਂ, ਡੰਗਰ ਕਿੱਦੇ ਹੈਗੇ ਨੇ? ਇਰਫਾਨ ਦੇ ਨਹੀਂ ਨੇ?
ਇਰਫਾਨ ਆਇਆ ਸੀ ਨਾਲ।
ਆਹੋ।
ਕੌਣ? ਹੈਲੋ।
ਤੇ ਹੋਰ ਮੁੰਡਾ ਕੋ ਪੈਂਟ ਸ਼ਰਟ ਵਾਲਾ। ਚਲੋ ਜੀ, ਲਓ ਜੀ, ਕੱਟੇ ਨੂੰ ਪਾਉਂਦੇ ਆ ਮੋਹਰੀ।
ਮੈਨੂੰ ਤਾਂ ਲੱਗ ਪਈ ਜਾਂਦੀ ਆ ਪੰਜੀ ਵਾਲਾ ਜਾਣਾ।
ਹਾਂਜੀ ਆ ਪੰਜੀ ਵਾਲਾ ਜੀ ਉਹ। ਫਲਾ ਬੰਦ ਕਰ ਯਾਰ, ਫਲਾ ਬੰਦ ਕਰ, ਨਿਕਲ ਨਾ ਜਾਣ।
ਖਲੋ ਜਾ, ਖਲੋ ਜਾ, ਤੂੰ ਛੁਰੀ ਥੱਲੇ ਲੰਘ ਗਿਓ, ਤੇਰਾ ਗੋਸ਼ਤ ਖਾ ਲਿਆ।
ਕੀ ਹੋਇਆ ਪੁੱਤਰ, ਕਿੱਧਰ ਚੱਲਾਂ? ਤੈਨੂੰ ਆਖਿਆ ਤੂੰ ਸਕੂਨ ਨਾਲ ਖਲੋਇਆ ਕਰ, ਤੂੰ ਨਹੀਂ ਟੇਰਿਆ। ਅਖੀਰੀ ਫਿਰ ਤੈਨੂੰ ਅੱਜ ਫੱਟੇ ਚਾੜ ਹੀ ਦੇਣਾ ਆਪਾਂ।
ਪਰ ਪਰ ਪਰ
ਅੰਮਾ ਨਾਲ ਮਿਲ ਲਾ ਅੱਜ ਪਹਿਲੀ ਵਾਰ, ਆਖਰੀ ਵਾਰ, ਆਖਰੀ ਵਾਰ।
ਆਖਰੀ ਵੇ, ਆਖਰੀ ਵੀ ਹੈ ਤੇ ਪਹਿਲੀ ਵੀ ਹੈ। ਆ ਜਾ।
ਲਓ ਵੀ, ਲਓ ਵੀ, ਲਓ ਵੀ, ਲਓ ਵੀ। ਸ਼ਾਨੇ ਹੋਰਾਂ।
ਲੋ।
ਫੜ।
ਚੱਲ ਆਪਾਂ ਚੱਲ ਚੱਲ ਚੱਲ।
ਚਲੋ ਚਲੋ ਚਲੋ
ਚੱਲ ਤੱਕ ਤੱਕ ਤੱਕ।
ਚੱਲ ਚੱਲ।
ਚਲੋ ਚਲੋ।
ਬੰਦੇ ਦਾ
ਆਉਂਦੇ ਆਉਂਦੇ ਜੀ ਦੋ ਲੱਤ ਰੱਖ ਹੁਣ।
ਚੜ ਗਏ, ਚੜ ਗਏ, ਚੜ ਗਏ। ਉਹ ਵੇਖੀ ਕਿਤੇ ਮੇਰਾ ਮੂੰਹ ਵਾਲਾ ਫਿਰਦਾ।
ਓ ਯਾਰ ਨਾ ਮਾਰ।
ਆਪੇ ਆਪੇ ਉੱਠ ਬਸ।
ਚੱਲ।
ਥੱਲੇ ਲਾ, ਥੱਲੇ, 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 ਥੱਲੇ।
ਥੱਲੇ ਜਾਂਦਾ ਪਈ ਸੂਰ। ਉਠਾ ਇਹਨੂੰ ਹੁਣ।
ਓਏ ਹੁਣ ਵਗ ਜਾ। ਛੇਕ ਰੱਸੀ, ਰ- ਰੱਸੀ ਛੇਕ ਜੱਟਾ।
ਲੈ ਜਾ। ਇਹਦੀਆਂ ਨਾਸਾਂ ਬੰਦ ਕਰ, ਆਪੇ ਵਿੱਚ ਵੜ ਜਾ।
ਜਾਪਰ ਲਾਓ। ਵੜ ਗਿਆ, ਵੜ ਗਿਆ।
ਆ ਤੂੰ ਪੂਛ ਨਾ ਤਰੋੜ ਦੇਵੀਂ, 10000 ਦੀ ਪੂਛ ਆਈ।
ਓ ਯਾਰ ਚੁੱਪ ਕਰ ਜਾ, ਜਾਣ ਦੇ।
ਇਹ ਆਪੇ ਸਿੱਧਾ ਹੋ ਜਾਏਗਾ, ਇਹ ਬੰਨ ਚਾਚਾ ਭਰਾ ਅੰਦਰ।
ਬੰਨ ਇਹਨੂੰ ਤਾਂ ਵੇਖ, ਉਹਨੇ ਸੋਟੀਆਂ ਦੋ ਮਾਰ ਦੇ ਤੇ ਗਿਆ ਲੈ।
ਬੰਨ ਬੰਨ ਬੰਨ, ਦੂਜਾ ਲਿਆਓ।
ਤੇਰੇ ਅੰਡੇ ਕੋ।
ਆ ਸਿੰਧੀ ਨੂੰ ਲਿਆ ਨਾ, ਸਿੰਧੀ ਨੂੰ, ਸਿੰਧੀ ਨੂੰ ਲਿਆ, ਸਿੰਧੀ ਨੂੰ। ਉੱਠ ਬਹੁ ਪੂੜ ਦੇ ਬੂੜਾ।
ਬਸ ਬੰਦ ਕਰ।
ਚੱਲ ਨਹੀਂ ਬਈ ਤੂੰ ਅਟਾਲਾ ਬੰਦ ਕਰ, ਖੜੇ ਆਪੇ ਅਗਾਂਹ ਹੋ ਜਾ।
ਲਓ ਜੀ, ਦੂਸਰਾ ਕਟਾ ਆਪਣਾ ਆ ਗਿਆ। ਇਹ ਕੱਟਾ ਜੀ ਜੀ ਆਹ ਵਾਲਾ।
ਦੂਸਰਾ ਮੈਂ ਨਾ ਇਹਦੇ ਨਾਲ ਪੈੜਾ ਵੀ।
ਕਿਹੜਾ?
ਹਾਂ।
ਨਹੀਂ, ਇਹ ਵੜ ਜਾ, ਇਹ ਵੜ ਜਾ ਸੇਗਾ ਉਹ।
ਤਿੰਨ ਦਾ।
ਆ ਇੱਧਰ ਲਾ ਕੇ ਲਾ ਕੇ ਲਾ ਕੇ ਲਿਆ।
ਚਲੋ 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 ਚਲੋ।
ਤੇ ਰਸਤੇ ਸਾਡੇ ਵਾਪਸ ਆ ਜਾਵਣ।
ਓ ਯਾਰ ਪਹੁੰਚਾ ਦਾਂਗੇ, ਪਹੁੰਚਾ ਦਾਂਗੇ।
ਇਹ ਤੇਰੇ ਜਿੰਮੇ ਨੇ।
ਆ ਇੱਥੇ ਨਾਲ ਬੁਲਾਵਾਂ ਦੀ ਬੁਲਾਵਾਂ।
ਨਹੀਂ ਨਹੀਂ, ਜਾਂਦੇ ਜਾਂਦੇ।
ਉਹ ਨਹੀਂ, ਜਾਣਾ ਹੀ ਬਾਲ ਕੋ।
ਯਾਰ ਰਸ਼ਕਾ ਦਾ ਕਮਜ਼ੋਰ ਚਾਚੇ ਦਾ ਯਾਰ।
ਓਏ ਓਏ ਨਹੀਂ ਛੁੱਟਦਾ, ਟੈਨਸ਼ਨ ਨਾ ਲੈ।
ਚੱਲ ਅੱਗੇ ਕਰ।
ਇਹ ਕੱਟਾ ਹੈ। ਮੂੰਹ ਐਨ ਕਰ ਇੱਥੇ।
ਚੱਲ ਚੱਲ।
ਅਗਲਾ ਪੈਰ ਰੱਖ ਇਹਦਾ।
ਚੜੋ।
ਖਬਰ ਸਰਕਾਰ ਤੂੰ ਧੱਕਾ ਮਾਰਨਾ ਮੈਨੂੰ।
ਰਾਸ਼ਨ।
ਚੱਲ ਚੱਲ ਰੱਖ।
ਚੱਲ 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 ਚੱਲ
ਲਾ ਧੱਕਾ ਲਾ।
ਜਾ ਦਿਓ ਮੰਮੀ ਅੱਗੋਂ।
ਚੱਲ ਚੱਲ, ਡਾਲਾ ਬੰਦ ਕਰ ਲਾ।
ਹੈਲੋ। ਹਾਂ ਹਾਂ, ਲੱਦ ਕੇ ਨਾ ਬਸ ਟੁਰਨ ਲੱਗਾ।
ਲੈ।
ਕਟਾ ਤੋਲਾਂ। ਬਸ ਆ ਰਸਾ ਮਾਰਨ ਦੇ ਇੱਕ ਮਿੰਟ ਬਸ। ਅੱਛਾ, ਕਿਲੇ ਵਾਲਾ। ਚਲੋ ਠੀਕ।
ਚੱਲ ਉੱਤਰ ਜਾ ਪਿੱਛੇ। ਜਿਹੜਾ ਪੁਲ ਚੜੇ ਸੁਬੇ ਦੀ ਸੈਲਰ ਤੇ ਖੜਾ ਹੀ ਬੰਦਾ ਉਸ ਵਜਨ ਕਰਾਉਣੇ
ਦੋ ਦੇ।
ਲਿਆ ਬਈ।
ਤੇ ਚਾਲੂ।
ਲੈ ਵੀ ਚਾਚਾ, ਹੁਣ ਸਾਡਾ 500 ਯਾਦ ਰੱਖੀ।
ਨਹੀਂ ਦੇ ਦਿੰਦਾ ਹੁਣੇ।
ਹੁੰਦਾ ਪੁੱਤ ਤੇ ਤੇਰੇ 500 ਲੈ ਮੈਂ ਕਿਹੜਾ ਮੈਨੂੰ
ਹਾਂਜੀ, ਉਹ ਹੁੰਦਾ ਚਾਚਾ ਤੈਨੂੰ ਜ਼ਰੂਰ ਦਿੰਦੇ ਹੋ, ਪਰ ਉਹਦੇ ਚਾਚੇ ਕੋਲ ਹੈ ਕੋਈ ਨਹੀਂ। ਲੈ ਵੀ ਚਾਚਾ, ਅੱਲਾ ਸਪੁਰਦ ਹੋ।
ਚਾਚੇ ਆ ਘਰੋਂ ਨਹੀਂ ਡਿੱਗਿਆ।
ਲਓ ਜੀ, ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁਣੇ ਆ। ਅੱਜ ਦਾ ਪਾਣੀ ਵੀ ਮਾਸ਼ਾਅੱਲਾ ਫੁੱਲ ਤਾਜ਼ਾ, ਬੱਤੀ ਆਉਂਦੀ ਅੱਜ ਤੇ ਤਾਜ਼ਾ ਪਾਣੀ ਪੀਂਦੀਆਂ ਨੇ। ਉਧਰ ਨਹਾਉਂਦੀਆਂ ਤਾਂ ਹਾਜੀ ਬਹਿ ਗਿਆ ਮੱਝ ਦੇ ਉੱਤੇ। ਲਓ ਵੀ ਇਹ ਸੀਨ ਕਿਹਨੂੰ ਕਿਹਨੂੰ ਯਾਦ ਹੈ ਬਚਪਨ 'ਚ ਪਈ ਜੇ ਕੌਣ ਕੌਣ ਬੰਦਾ ਛੱਪੜ 'ਚ ਮੱਝਾਂ ਉੱਤੇ ਬਹਿ ਕੇ ਤਾਰੀਆਂ ਲਾਉਂਦੇ ਰਹੇ ਨੇ। ਤੇ ਅੱਜ ਚਾਂਦ ਰਾਤ ਆ ਤੇ ਅੱਜ ਦੀ ਜਿਹੜੀ ਵੀ ਆਪਣੀ ਰੂਟੀਨ ਹੋਊਗੀ ਨਾ ਸਾਰੀ ਦਿਨ ਦੀ, ਤੇ ਚਾਂਦ ਈਦ ਤੋਂ ਪਹਿਲੇ ਪਹਿਲੇ ਜਿਹੜੀ ਆਪਾਂ ਤਿਆਰੀ ਕਰਦੇ ਹਾਂ, ਉਹ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ।
ਉਹਨੂੰ ਬਾਅਦ ਨਾ ਹੋਇਆ।
ਤਿੰਨ ਘਟਿਆ ਉਹਦੇ 'ਚ।
ਤਿੰਨ ਘੜਿਆ ਉਹਦੇ ਚ।
ਲਓ ਜੀ, ਮਾਲ ਡੰਗਰ ਆਪਾਂ ਲਿਆ ਚੋ ਤੇ ਹੁਣ ਜਿਹੜਾ ਆਪਣਾ ਟਾਈਮ ਆ, ਦਵਾ ਦਵ ਵੱਢਣੇ ਆ ਪੱਠੇ, ਕਿਉਂਕਿ ਕੱਲ ਈਦ ਆ ਤੇ ਈਦ ਤੋਂ ਪਹਿਲੇ ਪਹਿਲੇ ਜਿਹੜਾ ਨਾ ਆਪਦਾ ਸਾਡੀ ਰੂਟੀਨ ਹੁੰਦੀ ਆ ਹਮੇਸ਼ਾ ਹੀ, ਹਰ ਬੰਦੇ ਦੀ ਹੁੰਦੀ ਆ ਕਿ ਜਲਦੀ ਜਲਦੀ ਸੁਬਾਹ ਈਦ ਦੀ ਨਮਾਜ਼ ਪੜ੍ਹਨੀ ਆ, ਆਪਦਾ ਜਿਹੜੇ ਕੰਮ ਆ ਉਹ ਛੇਤੀ ਛੇਤੀ ਮੁਕਾ ਲਈਏ। ਸੋ ਇਸ ਰੀਤ ਨੂੰ ਬਰਕਰਾਰ ਰੱਖਦੇ ਹੋਇਆਂ ਅਸੀਂ ਉਹ ਟਾਈਮ ਨਾਲ ਜਾ ਕੇ ਪੱਠੇ ਵੱਢਾਂਗੇ, ਵੱਢ ਕੇ ਤੇ ਸ਼ਾਮੀ ਜਿਹੜਾ ਨਾ ਟਾਈਮ ਨਾਲ ਅੰਦਰ ਅੰਦਰ ਕਰਕੇ ਸੁਬਾਹ ਜਿਹੜੀ ਨਾ ਜਲਦੀ ਜਲਦੀ ਜਾ ਕੇ ਉਹ ਡੰਗਰ ਆਪਾਂ ਚੋ ਕੇ ਪੱਠੇ ਪੁੱਠੇ ਪਾ ਕੇ ਤੇ ਜਾਣਾ ਆਪਾਂ ਈਦ ਦੀ ਨਮਾਜ਼ ਪੜ੍ਹਨ। ਸੋ ਚੱਲਦੇ ਆਂ ਪੱਠਿਆਂ ਨੂੰ। ਲੈ ਵੀ ਚਾਚਾ, ਠੇਕਾ ਕਿਵੇਂ ਮਾਰੇ?
ਠੇਕਾ ਭਾਈ ਮੈਂ ਕੋਈ ਨਹੀਂ ਮਾਰਿਆ, ਉਸ ਆਖਿਆ ਵੀ ਗਾਵਾਂ ਚੋਈ ਰੱਖੀ, ਮੈਂ ਚੋਈ ਰੱਖ
ਅੱਛਾ, ਈਦ ਬਣ ਜਾਏਗੀ ਕਿ ਨਹੀਂ ਫੁੱਲ?
ਮੁੜ ਦੇਣੀ ਐ ਸੂ ਕੇ।
ਨਹੀਂ, ਉਹ ਆਪ ਤੇ ਚਲੋ ਈਦ ਵੇਖਣ ਗਿਆ, ਤੈਨੂੰ ਵਿਖਾਏਗਾ ਈਦ ਪੂਰੀ ਫਿਰ ਅਜੇ ਹੈਂ।
ਆਹ ਤੇ ਆਪਾਂ ਗੱਡੀ ਹੁਣ ਰੱਖ ਲਈ, ਗੱਡੀ ਸੇਰੀ ਰੱਖ ਲਈ ਤਾਂ।
ਨਾ ਸਹੀ ਆ। ਸਿਰ ਦੋ ਰੱਖੀ ਨਾ,
ਨਹੀਂ ਫਿਰ
ਭਾਈ ਇਹਦਾ
ਸੁਬਾਹ ਈਦ ਹੈ ਭਾਈ, ਸੇਵੀਆਂ ਸੁਵੀਆਂ ਪਕਾਏ।
ਸਵੇਰੇ ਤਾਂ ਈਦ ਹੈ, ਸਵੇਰੇ ਤਾਂ ਬਈ ਈਦ ਹੈ, ਸਵੇਰੇ ਦੀ ਇੱਕ ਇੱਕ ਗਾਂ ਦਾ ਚੋ ਕੇ ਰੱਖਸਾਂ ਨਾ ਸ਼ਾਮ ਨੂੰ ਤੇ ਇੱਕ ਦਾ ਸਵੇਰ ਨੂੰ।
ਕੀ ਕੀ ਪਕਾਣਾ ਹੈ ਸੁਬਾਹ ਚਾਚਾ?
ਚਾਚੇ ਨੂੰ ਸਾਰਾ ਸਮਾਨ ਲਿਆਣ ਕੇ ਦਿੱਤਾ।
ਕਿਆ ਬਈ ਚਾਚਾ, ਕੀ ਪਕਾ ਰਹੇ ਸੁਬਾਹ ਫਿਰ?
ਹੈਂ? ਅੱਲਾ ਜਾਣੇ ਹੁਣ ਕੀ ਪਕਾਉਂਦੇ ਨਹੀਂ, ਇਹ ਘਰ ਵਾਲਿਆਂ ਨੂੰ ਪਤਾ ਹੈ।
ਅੱਧਾ ਕਿਲੋ ਬੱਲੀਆਂ ਲਿਆਣ ਕੇ ਦਿੱਤੀਆਂ ਨੇ ਤੇ ਕਿਲੋ ਘਿਓ ਲਿਆਣ ਕੇ ਦਿੱਤਾ, ਅੱਧਾ ਕਿਲੋ ਸ਼ੱਕਰ।
ਕਿਆ ਬਾਤ, ਸ਼ੱਕਰ ਕਿਹੜੀ ਲੱਭੀ ਹੈ?
ਸ਼ੱਕਰ ਸ਼ੱਕਰ ਖੰਡ ਵਾਲੀ।
ਸ਼ੱਕਰ ਗੁੜ ਵਾਲੀ, ਪਿਓਰ ਗੁੜ ਵਾਲੀ। ਨਹੀਂ, ਖੰਡ ਵਾਲੀ ਨਹੀਂ ਹੈ।
ਤੇ ਗੁੜ ਵਾਲੀ ਹੁੰਦੀ ਸ਼ੋਰ, ਸ਼ੱਕਰ ਖੰਡ ਵਾਲੀ ਹੁੰਦੀ।
ਹੂੰ ਨਹੀਂ ਭਾਈ ਸਾਹਿਬ, ਖੰਡ ਵਾਲੀ ਵੀ ਹੁੰਦੀ ਚਾਚਾ।
ਹੁੰਦੀ ਹੈ, ਖੰਡ ਵਾਲੀ ਵੀ ਹੁੰਦੀ ਹੈ।
ਚਲੋ ਬਈ ਚੱਲਨੇ ਆ ਪੱਠਿਆਂ ਨੂੰ। ਇਹ ਈਦ ਦੀਆਂ ਤਿਆਰੀਆਂ ਨੇ, ਇਹ ਈਦ ਦੀਆਂ ਤਿਆਰੀਆਂ ਨੇ।
ਸਾਢੇ ਪੰਜ ਨਹੀਂ
ਸਾਢੇ ਪੰਜ ਅਸੀਂ ਚਲਾ ਲਈਏ।
ਭਾਈ ਕੱਲ ਦੀ ਟੋਕਾ ਚਲਾਉਣ ਦੀ ਐਡਜਸਟਮੈਂਟ ਕਰ ਰਹੇ ਕਿ ਪਹਿਲੇ ਕਿੰਨੇ ਚਲਾਉਣਾ।
ਤੁਹਾਡੀ ਭਲਮਾ ਤੇ ਕਤਰਾਵਾਂ ਦਾ। ਉਹ ਕੁਤਰ ਲਵੋ ਦੇ।
ਹਾਂ ਬਈ।
ਤੂੰ ਆ ਜੀ ਨਾ, ਚੱਲ ਐ ਤੂੰ ਸਾਡੇ ਤੂੰ ਸਾਡੇ ਨਾਲ ਕੁਤਰਾ ਲਈ ਨਾ, ਅਸੀਂ ਤੇਰੇ ਨਾਲ ਕੁਤਰਾ ਲਾਂਗੇ।
ਨਹੀਂ, ਕੁਤਰ ਲਾਓ ਦੇ ਤੇ। ਹੈਂ? ਚਲੋ, ਮੈਂ ਤਾਂ ਮੇਰੇ ਤੇ ਪਾਲੇ ਕੁਤਰੇ ਜਾਣੇ ਨਾ।
ਪਹਿਲਾਂ ਕੁਤਰ ਲੈਣੇ ਚਵਾਈ ਕਰਦੇ ਆ ਸਾਡੀ।
ਨਹੀਂ, ਸਾਡੇ ਚੁਆਈ ਪਾਲੇ ਕਰ ਲੈਣੀ।
ਚਵਾਈ ਕਰਦੇ ਆ ਸਾਡੀ।
ਭਾਈ ਅਸੀਂ ਚਵਾਈ ਕਰਕੇ ਸੋਣਾ ਸੋਣਾ ਕੋਈ ਨਹੀਂ।
ਤੇ ਫੇਰ ਤਾਂ ਤੁਸੀਂ ਸਾਢੇ ਚਾਰ ਵਜੇ ਵਿਹਲੇ ਹੋ ਜਾਣਾ, ਇਹ ਸਾਢੇ ਤਿੰਨ ਵਜੇ ਵਿਹਲੇ ਹੋ ਜਾਣਾ।
ਹਾਂ, ਤੇ ਘੰਟੇ ਚ ਅਸਾਂ ਕੁਤਰਨ ਕੁਛ ਪਾ ਪੂ ਲੈਣੇ। ਆਪਾਂ ਕੁਤਰਨੇ ਸਾਰੀ ਖੁੱਲੀਆਂ ਹੀ ਸੁੱਟ ਦੇਣੇ ਨੇ।
ਓ ਹੋ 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 ਹੋ।
ਐਡਾ ਚਾਚਾ ਐਡਵਾਂਸ, ਚਾਚਾ ਭਾਈ ਐਡਵਾਂਸ ਹੋ ਗਿਆ, ਐਡਵਾਂਸ।
ਸੰਮੀ ਮੈਂ ਕੋਈ ਨਹੀਂ ਇਹਨਾਂ ਲੱਭਣਾ। ਕਿਉਂ ਬਈ?
ਹਾਂ।
ਹੋ ਗਿਆ ਹੀ ਵੇ ਹੁਣ ਨੇੜੇ ਹੀ ਪਾਉਣ ਲੱਗਾ ਬਸ।
ਸੰਮੀ ਮੈਂ ਨਹੀਂ ਇਹਨਾਂ ਲੱਭਣਾ।
ਹਾਂ ਚਲੋ ਵੱਢ ਲਈਏ ਪੱਠੇ ਪਹਿਲੇ ਤੇ ਗੱਪਸ਼ਪ ਤੇ ਫਿਰ ਚੱਲਦੀ ਰਹੇਗੀ। ਪਹਿਲੇ ਵੱਢ ਲਈਏ ਪੱਠੇ। ਲਓ ਜੀ, ਹੋ ਗਏ ਆ ਪੱਠੇ ਵੱਢ ਕੇ ਵਿਹਲੇ, ਲੱਦ ਲਿਆ ਰੇੜਾ ਅੱਜ ਟਾਈਮ ਨਾਲ। ਟਾਈਮ ਨਾਲ ਜਾਊ ਚਾਚਾ ਘਰ ਅੱਜ ਤੇ ਅੱਲਾ ਖੈਰ ਕਿਤੇ ਸੁਬਹ ਪੜਾਂਗੇ ਈਦ।
ਹਾਂ।
ਕਿਉਂ ਚਾਚਾ?
ਈਦ ਦੀ ਪੜਾਂਗੇ ਨਮਾਜ਼, ਨਮਾਜ਼ ਦੀ ਪੜਾਂਗੇ ਈਦ।
ਹੂੰ।
ਸਵੇਰੇ ਲੈ ਸਾਂ।
ਇਹ ਹੁਣ ਨੀ ਨਾ ਆਖੇ ਲੱਗਦਾ ਵੀ ਆਪਣੇ ਤੈਨੂੰ ਕੰਮ ਹੀ ਪਾਉਣਾ ਇਹਨੇ ਇਸ ਤੋਂ ਬਾਅਦ ਜਾਣਾ ਹੀ ਮੁੜ ਇਹਨਾਂ ਗੋਇਆ ਵਾ ਕੁੰਜੀ ਜਾਂਦੀ।
ਕੀ ਹੋਇਆ?
ਮੈਂ ਤਾਂ ਪੈਂਪਰ ਪੰਪਰ ਲਾ।
ਕੀ ਹੋਇਆ? ਕਿਆ ਚਾਚਾ?
ਸਾਡੇ ਨਾਲ ਵੀ ਨਾਰਾਜ਼ ਹੋਇਆ ਖੜਾ ਹੈ,
ਕੀ ਆਂਦਾ ਈ?
ਵਿਗੜਿਆ ਖੜਾ ਹੈ।
ਨਹੀਂ, ਉਹ ਕੰਮ ਦਾ ਮਸਲਾ ਕੀ ਆ?
ਕੰਮ ਦਾ ਹੀ ਮਸਲਾ ਹੈ।
ਚਲੋ ਘੋੜਿਆਂ ਨੂੰ ਤੇ ਮਰਦਾਂ ਨੂੰ ਮੈਦਾਨ ਪੈਂਦੇ ਰਹਿੰਦੇ ਨੇ, ਕੋਈ ਗੱਲ ਨਹੀਂ।
ਆਪ ਦਾ ਮਰਦਾਂ ਨੂੰ ਮੈਦਾਨ ਪੈਂਦੇ ਰਹਿੰਦੇ ਨੇ ਤਾਂ ਮੁੜ ਉੱਥੇ ਆਪ ਦਾ ਮਰਦਾਂ ਦੇ ਮੈਦਾਨ ਵੇਂਦਾ ਰਹਿ। ਹਾਂ।
ਨਹੀਂ, ਉਹਨੇ ਭਰਾ ਵਿਆਹ ਜਾਣਾ ਤੇ ਡਿਊਟੀ ਆਪਾਂ ਦੇਣੀ ਦੇਣੀ ਮਗਰ ਉਹਦੇ।
ਨਹੀਂ, ਵਿਆਹ ਤੇ ਜਾਣਾ ਤੇ ਅਸੀਂ ਅੱਗੇ ਪਿੱਛੋਂ ਜੀ ਸਾਡੀ ਡਿਊਟੀ ਨਹੀਂ ਕੋ ਦੇ ਸਕਦਾ। ਆਖਿਆ ਵੀ ਯਾਰ ਅੱਜ ਵਰੇ ਦੇ ਇੱਕ ਪੰਡ ਤੂੜੀ ਦੀ ਲਾਇਆ ਵੀ।
ਹੂੰ।
ਉਹ ਆਖਿਆ ਨਾ ਵੀ ਆਪ ਦਾ ਕੰਮ ਆਪ ਕਰੋ। ਹਾਂ, ਤਾਂ ਕੋਈ ਗੱਲ ਨਹੀਂ।
ਚਲੋ ਫਿਰ ਚਾਚਾ ਇਹ ਗੱਲ ਇਹ ਮੁਕਾਓ ਉਹਨੂੰ ਕਿ ਭਾਈ ਤੂੰ ਆ ਵਿਆਹ ਜਾਣਾ, ਆਪਦਾ ਕੰਮ ਆਦਾ ਕਰਕੇ ਆਉਣਾ ਆ ਕਰਕੇ ਜਾਣਾ ਜਾਂ ਗੋਹਾ ਪਿਆ ਹੀ ਨਹੀਂ ਤੁਸੀਂ ਇਧਰੋਂ ਵੀ ਚੁੱਕ ਕੇ ਸਾਰਾ ਉੱਤੇ ਸੁੱਟ ਲੈਣਾ ਮੱਝਾਂ ਥੱਲੇ, ਆਪੇ ਆ ਇਕੱਠਾ ਕਰੇਗਾ।
ਹਾਂ। ਹਾਂ। ਆਪੇ ਮੈਂ ਆਖ ਸਕਦੀ ਜਾਊ।
ਨਹੀਂ, ਗੱਲ ਇਹ ਹੈ ਕਿ ਚਲੋ ਬੰਦਾ ਅਹਿਸਾਸ ਕਰਦਾ ਰਹਿੰਦਾ ਯਾਰ, ਰੋਜ਼ਾ ਸਾਡਾ ਹੈ ਅੱਜ ਪੰਡ ਲਿਆ ਵੀ ਆ, ਕੋਈ ਸ਼ਾਨ 'ਚ ਫਰਕ ਤਾਂ ਨਹੀਂ ਪੈਣ ਦਿਆ।
ਮੈਂ ਵੀ ਆਖਿਆ ਵੀ ਆਖਰੀ ਆਖਰੀ ਰੋਜ਼ਾ ਹੈ ਤੇ ਚੱਲ ਵਰੇ ਦੇ ਤੇ ਇੱਕ ਪੰਡ ਤੂੜੀ ਦੀ ਲੈ ਆਵੀਂ।
ਹੂੰ।
ਸਕਾ ਨਾ ਨਾ ਨਾ, ਨਾ ਆਪੋ ਦਾ ਕਰਨਾ ਨਹੀਂ।
ਚਲੋ ਕੋਈ ਗੱਲ ਨਹੀਂ, ਕੱਲ ਈਦ ਦਾ ਦਿਨ ਨਿਕਲ ਹੀ ਜਾਣਾ, ਦਿਨ ਸਾਰੇ ਨਿਕਲ ਜਾਣੇ ਨੇ।
ਕਿਉਂ? ਹਾਂ।
ਲਓ ਜੀ, ਚੱਲਦੇ ਹਾਂ ਹੁਣ ਡੇਰੇ ਤੇ ਤੇ ਮਾਲ ਡੰਗਰ ਕਰੀਏ ਅੰਦਰ ਤੇ ਕਰਦੇ ਹਾਂ ਰੋਜ਼ਾ ਅਫਤਾਰ ਤੇ ਵੀਡੀਓ ਕਰਦੇ ਹਾਂ ਆਪਾਂ ਇੱਥੇ ਐਂਡ। ਕੱਲ ਕਰਾਂਗੇ ਈਦ ਦਾ ਵਲੌਗ ਸ਼ੁਰੂ। ਤੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਐਡਵਾਂਸ ਈਦ Mubarak. ਹੱਸਦੇ ਰਹੋ, ਵਸਦੇ ਰਹੋ ਤੇ ਆਪਦੇ ਸਭ ਦਾ ਖਿਆਲ ਰੱਖੋ। ਤੇ ਵੀਡੀਓ ਚੰਗੀ ਲੱਗੀ ਹੋਵੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।